ਬੱਚਾ, ਚਾਹੇ ਉਹ ਲੜਕਾ, ਲੜਕੀ, ਕੋਈ ਵੀ ਦੇਸ਼ ਵਾਸੀ ਆ, ਉਹ ਆਪਣੀ ਮਾਂ ਨੂੰ ਸਮਰਪਿਤ ਹੋ ਕੇ ਗੱਲ ਕਹਿ ਰਿਹਾ। ਸੋ ਇਹ ਸਾਡਾ ਰਾਸ਼ਟਰੀ ਗੀਤ ਵੀ ਹੈ। ਸੋ ਉਹਦੇ ਜਿਹੜੇ 150 ਸਾਲ ਪੂਰੇ ਹੋ ਗਏ।
वंदे मातरम प्रोग्राम हो रहा है, उसमें से हमारे हॉली पाथ स्कूल के बच्चे हैं, ये बड़े भाग्यशाली हैं जिन्हें आज ये मौका मिला।
ਵਰਕਰਾਂ ਨੇ ਔਰ ਇਲਾਕਾ ਨਿਵਾਸੀਆਂ ਨੇ ਹਿੱਸਾ ਲਿਆ। ਇਹ ਬੜੀ ਮੁਬਾਰਕ ਘੜੀ ਆ ਔਰ ਮੈਂ ਇਸ ਦੀ ਸਭ ਨੂੰ ਮੁਬਾਰਕਬਾਦ ਦਿੰਦਾ। ਸਾਨੂੰ ਉਹ ਸਮੇਂ ਤੇ ਲਿਖਿਆ ਹੋਇਆ ਗੀਤ ਸਾਡੇ ਜੀਵਨ 'ਚ ਵਿਚਰਨਾ ਚਾਹੀਦਾ, ਸਾਨੂੰ ਯਾਦ ਰੱਖਣਾ ਚਾਹੀਦਾ ਔਰ ਉਹ ਤੋਂ ਪ੍ਰੇਰਨਾ ਲੈਣੀਆਂ ਚਾਹੀਦੀਆਂ।
क्योंकि हमने भी बचपन में सिर्फ और सिर्फ एक ही पैरा पढ़ा था, वंदे मातरम, वंदे मातरम, सुजलाम सुफलाम, है ना, मलयज शीतलाम।
ਬਿਲਕੁਲ ਹੁੰਦਾ, ਬਹੁਤ ਸਾਰੇ ਸਕੂਲਾਂ 'ਚ ਹੁੰਦਾ ਔਰ ਆਯੋਜਨ ਹੁੰਦਾ ਔਰ ਬਹੁਤ ਸਾਰੇ ਬੱਚਿਆਂ ਨੂੰ ਆਉਂਦਾ। ਔਰ ਜਿਵੇਂ ਜਿਵੇਂ ਦੇਖੋ, ਇਹ ਇਸੇ ਕਰਕੇ ਇਹ ਆਯੋਜਨ ਆ, ਇਹਦੇ ਨਾਲ ਬਹੁਤ ਸਾਰੇ ਬੱਚਿਆਂ ਨੂੰ ਹੋਰ ਪ੍ਰੇਰਨਾ ਮਿਲੇਗੀ, ਬਹੁਤ ਸਾਰੇ ਲੋਕਾਂ ਨੂੰ ਪ੍ਰੇਰਨਾ ਮਿਲੇਗੀ। ਆਪਣੀ ਜ਼ਮੀਨ ਨਾਲ ਜੋੜਦਾ, ਆਪਣੀ ਕੁਦਰਤ ਨਾਲ ਜੋੜਦਾ, ਆਪਣੀ ਵਿਰਾਸਤ ਨਾਲ ਜੋੜਦਾ ਤੇ ਇਸ ਲਈ ਇਹਦਾ ਬੜਾ ਮਹੱਤਵਪੂਰਨ ਆ ਸਾਡੇ ਜੀਵਨ ਦੇ ਵਿੱਚ। ਮੈਂ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ। ਸਭ ਦੇ ਲਈ ਉਹ ਸ਼ਬਦ ਆ, ਹਰੇਕ ਹੀ ਆਪਣੀ, ਕੌਣ ਕਹੇਗਾ ਮੈਂ ਆਪਣੀ ਮਾਂ ਦਾ ਬੱਚਾ ਨਹੀਂ ਹਾਂ? ਉਹ ਸਾਰੇ ਹੀ, ਸਭ ਦੇ ਲਈ ਇਹ।
लेकिन आज जो बच्चों ने सभी पैरा बोले हैं तो बहुत अच्छा लगा और आज भी देश के प्रति बच्चों में वही जज्बा जागा।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। 26 ਜਨਵਰੀ 1950 ਨੂੰ ਕੇਵਲ ਸੰਵਿਧਾਨ ਲਾਗੂ ਨਹੀਂ ਹੋਇਆ ਸੀ, ਇਸ ਦੇ ਨਾਲ ਇੱਕ ਗੀਤ ਨੂੰ ਵੀ ਰਾਸ਼ਟਰੀ ਗੀਤ ਦਾ ਦਰਜਾ ਮਿਲਿਆ। 1875 ਦੇ ਵਿੱਚ ਲਿਖੇ ਇਸ ਗੀਤ ਨੂੰ ਲਿਖਿਆ ਸੀ ਬੰਕਿਮ ਚੰਦ ਚਟਰਜੀ ਨੇ, ਜਿਹਨੂੰ ਪਹਿਲੀ ਵਾਰ ਪ੍ਰਕਾਸ਼ਿਤ ਕੀਤਾ ਗਿਆ ਸੀ ਆਨੰਦ ਮਠ ਨਾਮਕ ਨਾਵਲ ਦੇ ਵਿੱਚ। 1882 ਦੇ ਵਿੱਚ ਇਹ ਨਾਵਲ ਪ੍ਰਕਾਸ਼ਿਤ ਹੁੰਦੀ ਹੈ, ਜਿਸ ਤੋਂ ਬਾਅਦ ਜਿਹੜੇ ਕਾਫੀ ਆਪਣੇ ਜਿਹੜੇ ਬਲੀਦਾਨੀ ਨੇ, ਜਿਨ੍ਹਾਂ ਸ਼ਹੀਦਾਂ ਨੇ ਇਸ ਨੂੰ ਗੀਤ ਨੂੰ ਅਡੈਪਟ ਕੀਤਾ ਤੇ ਜਿਸ ਗੀਤ ਦੇ ਰਾਹੀਂ ਉਹਨਾਂ ਦੇ ਵਿੱਚ ਜੋਸ਼ ਭਰਿਆ ਜਾਂਦਾ ਸੀ। ਤੇ ਇਸ ਗੀਤ ਨੇ ਨਾ ਕੇਵਲ ਸੰਵਿਧਾਨ ਦੇ ਵਿੱਚ ਦਰਜਾ ਪਾਇਆ, ਨਾਲ ਹੀ ਜਿਹੜੇ ਬਲੀਦਾਨੀਆਂ ਨੇ ਉਹਨਾਂ ਦੇ ਲਈ ਇਹ ਗੀਤ ਵੀ ਬਹੁਤ ਮਾਇਨੇ ਰੱਖਦਾ ਹੈ। ਇਹ ਗੀਤ ਮਾਂ ਭਾਰਤੀ ਤੇ ਜਿਹੜੇ ਆਪਣੇ ਨਦੀਆਂ ਨੇ, ਆਪਣੇ ਜਿਹੜੀ ਲੈਂਡ ਹੈ, ਇਸ ਦੀ ਸਿਫਤ ਕਰਦੀ ਹੈ। ਅੱਜ 150 ਸਾਲਾਂ ਪੂਰੇ ਹੋਣ ਤੋਂ ਬਾਅਦ ਅੱਜ 150 ਥਾਵਾਂ ਤੇ ਇਸ ਪ੍ਰੋਗਰਾਮ ਦੇ ਮਾਧਿਅਮ ਨਾਲ ਇਸ ਦਿਨ ਨੂੰ ਮਨਾਇਆ ਜਾ ਰਿਹਾ ਹੈ। ਤੇ ਦੱਸ ਦਈਏ ਕਿ ਇਸ ਗੀਤ ਨੂੰ 1896 ਦੇ ਵਿੱਚ ਪਹਿਲੀ ਵਾਰੀ ਗਾਇਆ ਗਿਆ ਸੀ ਰਵਿੰਦਰਨਾਥ ਟੈਗੋਰ ਜੀ ਦੇ ਵੱਲੋਂ।
ਤੇ ਇੱਕ ਇੰਡੀਅਨ ਨੈਸ਼ਨਲ ਕਾਂਗਰਸ ਦੇ ਸੈਸ਼ਨ ਦੇ ਦੌਰਾਨ ਇਸ ਗੀਤ ਨੂੰ ਪਹਿਲੀ ਵਾਰੀ ਉਹਨਾਂ ਨੇ ਗਾਇਆ ਸੀ ਤੇ ਅੱਜ ਦੇਸ਼ ਜਿਹੜਾ ਹੈ ਇਸ ਗੀਤ ਨੂੰ ਵੰਦੇ ਮਾਤਰਮ ਦੇ ਨਾਂ ਤੋਂ ਜਾਣਦਾ ਹੈ। ਅੱਜ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਹਾਂ ਤੇ ਵਰਿਸ਼ਠ ਬੀਜੇਪੀ ਦੇ ਲੀਡਰ ਵੀ ਮੌਜੂਦ ਨੇ। ਕੀ ਕੁਝ ਇਹਨਾਂ ਦਾ ਕਹਿਣਾ ਰਿਹਾ, ਉਹ ਤੁਸੀਂ ਵੀ
ਵੰਦੇ ਮਾਤਰਮ ਗੀਤ ਨੂੰ ਪੂਰੇ 150 ਸਾਲ ਪੂਰੇ ਹੋ ਚੁੱਕੇ ਨੇ। ਸਕੂਲ ਦੇ ਵਿੱਚ ਆਯੋਜਨ ਕੀਤਾ ਗਿਆ ਹੈ, ਬੱਚਿਆਂ ਨੂੰ ਕਿਤੇ ਨਾ ਕਿਤੇ ਵੰਦੇ ਮਾਤਰਮ ਬਾਰੇ ਜਾਣੂ ਕਰਾਇਆ ਗਿਆ ਹੈ। ਕੀ ਕਹਿਣਾ ਚਾਹੋਗੇ?
ਦੇਖੋ, ਇੱਕ ਬੜਾ ਸਾਡੇ ਲਈ ਪ੍ਰੇਰਨਾ ਔਰ ਮਹੱਤਵਪੂਰਨ ਦਿਨ ਹੈ ਵੰਦੇ ਮਾਤਰਮ। ਮਤਲਬ ਮੈਂ ਆਪਣੀ ਮਾਂ ਦਾ ਬੱਚਾ, ਚਾਹੇ ਉਹ ਲੜਕਾ ਲੜਕੀ ਕੋਈ ਵੀ ਦੇਸ਼ ਵਾਸੀ ਆ, ਉਹ ਆਪਣੀ ਮਾਂ ਨੂੰ ਸਮਰਪਿਤ ਹੋ ਕੇ ਇਹ ਗੱਲ ਕਹਿ ਰਹੇ ਆ। ਸੋ ਇਹ ਸਾਡਾ ਰਾਸ਼ਟਰੀ ਗੀਤ ਵੀ ਆ। ਸੋ ਉਹਦੇ ਜਿਹੜੇ 150 ਸਾਲ ਪੂਰੇ ਹੋ ਰਹੇ ਨੇ, ਉਹਦੇ ਉਪਲਕਸ਼ ਦੇ ਵਿੱਚ ਅੱਜ ਹੋਲੀਪਥ ਸਕੂਲ ਦੇ ਵਿੱਚ ਸਾਡੇ ਸਤਿਕਾਰਯੋਗ ਭੈਣ ਜੀ ਲੀਨਾ ਟਪਾਰੀ ਜੀ, ਇਹਨਾਂ ਦੀ ਸਕੂਲ ਦੀ ਮੈਨੇਜਮੈਂਟ, ਸਾਰੇ ਬੱਚਿਆਂ ਨੇ ਰਲ ਮਿਲ ਕੇ ਇਹ ਆਯੋਜਨ ਕੀਤਾ। ਉਹਦੇ 'ਚ ਸਾਰੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੇ ਔਰ ਇਲਾਕਾ ਨਿਵਾਸੀਆਂ ਨੇ ਹਿੱਸਾ ਲਿਆ। ਇਹ ਬੜੀ ਮੁਬਾਰਕ ਘੜੀ ਆ ਔਰ ਮੈਂ ਇਸ ਦੀ ਸਭ ਨੂੰ ਮੁਬਾਰਕਬਾਦ ਦਿੰਦਾ। ਸਾਨੂੰ ਉਹ ਸਮੇਂ ਤੇ ਲਿਖਿਆ ਹੋਇਆ ਇਹ ਗੀਤ ਸਾਡੇ ਜੀਵਨ 'ਚ ਵਿਚਰਨਾ ਚਾਹੀਦਾ, ਸਾਨੂੰ ਯਾਦ ਰੱਖਣਾ ਚਾਹੀਦਾ ਔਰ ਉਹ ਤੋਂ ਪ੍ਰੇਰਨਾ ਲੈਣੀਆਂ ਚਾਹੀਦੀਆਂ, ਕਿਉਂਕਿ ਉਹ ਇਕੱਲਾ ਦੇਸ਼ ਭਗਤੀ ਦੀ ਗੱਲ ਨਹੀਂ, ਸਾਨੂੰ ਆਪਣੀ ਜ਼ਮੀਨ ਨਾਲ ਜੋੜਦਾ, ਆਪਣੀ ਕੁਦਰਤ ਨਾਲ ਜੋੜਦਾ, ਆਪਣੀ ਵਿਰਾਸਤ ਨਾਲ ਜੋੜਦਾ ਤੇ ਇਸ ਲਈ ਇਹਦਾ ਬੜਾ ਮਹੱਤਵਪੂਰਨ ਆ ਸਾਡੇ ਜੀਵਨ ਦੇ ਵਿੱਚ। ਮੈਂ ਸਭ ਨੂੰ ਬਹੁਤ-ਬਹੁਤ ਵਧਾਈ ਦਿੰਦਾ ਔਰ ਐਸੇ ਆਯੋਜਨ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਪ੍ਰੇਰਨਾ ਦਿੰਦੇ ਨੇ ਔਰ ਉਹਨਾਂ ਨੂੰ ਜ਼ਰੂਰ ਇਹਦੇ 'ਚ ਸਭ ਨੂੰ ਪਾਰਟੀਸਪੇਟ ਕਰਨਾ ਚਾਹੀਦਾ।
ਤੁਹਾਨੂੰ ਲੱਗਦਾ ਹੈ ਜਿਵੇਂ ਸਾਰਿਆਂ ਨੂੰ ਨੈਸ਼ਨਲ ਐਂਥਮ ਆਉਂਦਾ ਹੈ, ਸਾਰੇ ਨੈਸ਼ਨਲ ਐਂਥਮ ਸਕੂਲਾਂ ਦੇ ਵਿੱਚ ਕਰਵਾਇਆ ਜਾਂਦਾ, ਉੱਦਾਂ ਹੀ ਵੰਦੇ ਮਾਤਰਮ ਵੀ ਬੱਚਿਆਂ ਨੂੰ ਕਰਵਾਉਣਾ ਚਾਹੀਦਾ, ਯਾਦ ਕਰਵਾਉਣਾ ਚਾਹੀਦਾ?
ਬਿਲਕੁਲ ਹੁੰਦਾ, ਬਹੁਤ ਸਾਰੇ ਸਕੂਲਾਂ 'ਚ ਹੁੰਦਾ ਔਰ ਆਯੋਜਨ ਹੁੰਦਾ ਔਰ ਬਹੁਤ ਸਾਰੇ ਬੱਚਿਆਂ ਨੂੰ ਆਉਂਦਾ। ਔਰ ਜਿਵੇਂ ਜਿਵੇਂ ਦੇਖੋ, ਇਹ ਇਸੇ ਕਰਕੇ ਇਹ ਆਯੋਜਨ ਆ, ਇਹਦੇ ਨਾਲ ਬਹੁਤ ਸਾਰੇ ਬੱਚਿਆਂ ਨੂੰ ਹੋਰ ਪ੍ਰੇਰਨਾ ਮਿਲੇਗੀ, ਬਹੁਤ ਸਾਰੇ ਲੋਕਾਂ ਨੂੰ ਪ੍ਰੇਰਨਾ ਮਿਲੇਗੀ। ਉਹ ਸਭ ਨੂੰ ਇਹ ਆਉਣਾ ਚਾਹੀਦਾ ਔਰ ਆਪਣਾ ਰਾਸ਼ਟਰ ਗੀਤ ਸਭ ਨੂੰ ਪਤਾ ਹੋਣਾ ਚਾਹੀਦਾ।
ਹੋਰ ਸਕੂਲਾਂ ਦੇ ਵਿੱਚ ਇੱਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ?
ਬਿਲਕੁਲ ਹੋਣੇ ਚਾਹੀਦੇ ਆ ਜੀ। ਇਹ ਤਾਂ ਹਰ ਘਰ ਘਰ ਦੇ ਵਿੱਚ ਬੰਦੇ ਮਾਤਰਮ ਜਿਹੜਾ ਉਹ ਇੱਕ ਦਾ ਸ਼ਬਦ ਨਹੀਂ ਹੈ, ਉਹ ਪੂਰੇ ਦੇਸ਼ ਵਾਸੀਆਂ ਦਾ, ਦੇਸ਼ ਦੇ 125 30 ਕਰੋੜ ਜਿਹੜੀ ਜਨਤਾ, ਸਭ ਦੇ ਲਈ ਉਹ ਸ਼ਬਦ ਆ। ਹਰੇਕ ਹੀ ਆਪਣੇ, ਕੌਣ ਕਹੇਗਾ ਮੈਂ ਆਪਣੀ ਮਾਂ ਦਾ ਬੱਚਾ ਨਹੀਂ ਹਾਂ? ਤਾਂ ਸਾਰੇ ਹੀ ਸਭ ਦੇ ਲਈ ਇਹ ਬੜਾ ਪ੍ਰੇਰਨਾ ਦਾ ਸਰੋਤ ਹੈ ਔਰ ਸਭ ਦੇ ਲਈ ਇੱਕ ਬੜਾ ਉੱਤਮ ਔਰ ਪਵਿੱਤਰ ਦਿਹਾੜਾ।
मैं अपने आप को बड़े भाग्यशाली मान रही हूँ कि पूरे हिंदुस्तान में 150 जगह पे वंदे मातरम प्रोग्राम हो रहा है। उसमें से हमारे हॉली पाथ स्कूल के बच्चे हैं ये बड़े भाग्यशाली हैं जिन्हें आज ये मौका मिला, क्योंकि हमने भी बचपन में सिर्फ और सिर्फ एक ही पैरा पढ़ा था, वंदे मातरम, वंदे मातरम, सुजलाम सुफलाम, है ना, मलयज शीतलाम। लेकिन जो हमारे तीन पैरे थे वो मुझे नहीं पता कि क्यों कटवाए गए थे, लेकिन आज जो बच्चों ने सभी पैरा बोले हैं तो बहुत अच्छा लगा। और आज भी देश के प्रति बच्चों में वही जज्बा जागा जो हमारे शहीदों ने जगाया था इस वंदे भारत के द्वारा। मैं सबको फिर से ढेर सारी शुभकामनाएं दूंगी। जय हिंद, जय भारत, वंदे मातरम।
ਸੋ ਤੁਸੀਂ ਦੇਖਿਆ ਕਿਵੇਂ ਇੱਕ ਨਿੱਜੀ ਸਕੂਲ ਦੇ ਵਿੱਚ ਬੱਚਿਆਂ ਦੇ ਵੱਲੋਂ ਵੰਦੇ ਮਾਤਰਮ ਦੇ ਗੀਤ ਦੇ ਉੱਤੇ ਅੱਜ ਪ੍ਰੈਜੈਂਟੇਸ਼ਨ ਜਿਹੜੀ ਹੈ ਦਿੱਤੀ ਗਈ। ਅੱਜ ਇਵੈਂਟ ਦੇ ਵਿੱਚ ਕਾਫੀ ਰੌਣਕਾਂ ਜ਼ਰੂਰ ਦੇਖਣ ਨੂੰ ਮਿਲੀਆਂ। ਅਜਿਹੇ ਉਪਰਾਲੇ ਨਾ ਕੇਵਲ ਬੱਚਿਆਂ ਦੇ ਵਿੱਚ ਦੇਸ਼ ਭਗਤੀ ਦੀ ਭਾਵਨਾ ਨੂੰ ਜਗਾਉਂਦੇ ਨੇ ਤੇ ਨਾਲ ਹੀ ਦੇਸ਼ ਤੇ ਆਪਣੇ ਸੂਬੇ ਦੇ ਪ੍ਰਤੀ ਜਿਹੜਾ ਹੈ ਉਹਨਾਂ ਦੇ ਵਿੱਚ ਇੱਕ ਭਾਵਨਾ ਜਗਾਉਂਦੇ ਨੇ ਤਾਂ ਕਿ ਉਹ ਆਪਣੇ ਸਮਾਜ ਦੇ ਲਈ ਕੁਝ ਚੰਗਾ ਕਰ ਸਕਣ। ਅਜਿਹੇ ਉਪਰਾਲੇ ਹੋਰ ਵੀ ਹੋਣੇ ਚਾਹੀਦੇ ਨੇ ਤਾਂ ਕਿ ਬੱਚਿਆਂ ਦੇ ਵਿੱਚ ਦੇਸ਼ ਭਗਤੀ ਦੀ ਜਿਹੜੀ ਭਾਵਨਾ ਹੈ ਉਹ ਬਰਕਰਾਰ ਰਹੇ। ਤੁਹਾਡੇ ਆਪਣੇ ਕੀ ਵਿਚਾਰ ਨੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana Live. Ludhiana ਤੋਂ ਅਮਿਤ ਦੀ ਖਾਸ ਰਿਪੋਰਟ।